ਅੰਮ੍ਰਿਤਸਰ ਦੇ ਇਲਾਕੇ ਸੁਲਤਾਨਵਾਲਾ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਦੋ ਗਰੁੱਪਾਂ ਵਿਚਕਾਰ ਹੋਈ ਬਹਿਸ ਨੂੰ ਲੈ ਕੇ ਇੱਕ ਗਰੁੱਪ ਵਾਲਿਆਂ ਨੇ ਦੂਜੇ ਗਰੁੱਪ ਦੇ ਹਰਮਨਪ੍ਰੀਤ ਸਿੰਘ ਨਾਂ ਦੇ 23 ਸਾਲਾਂ ਦੇ ਮੁੰਡੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਿਸ ਦਾ ਮਾਮਲਾ ਸੁਲਤਾਨਵਾਲਾ ਗੇਟ ਦੇ ਥਾਣਾ B ਡਿਵੀਜ਼ਨ ਵਿੱਚ ਦਰਜ ਕਰਵਾਇਆ ਗਿਆ ਅਤੇ ਮੈਡਮ ADCP 3 ਨੇ ਵਿਸ਼ਵਾਸ ਦਵਾਇਆ ਕਿ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਦੁਰਾਜ ਬੁੱਧੀ ਖਾਸ ਰਿਪੋਰਟ ਵੀਰ ਦੀਨ ਦੇ ਲਾਲ ਨੇ ਗੋਲੀ ਮਾਰੀ ਮੇਰੇ ਪੁੱਤ ਨੂੰ ਵੀਰ ਦੀਨ ਦੇ ਲਾਲ ਨੇ ਗੋਲੀ ਮਾਰੀ ਅਜੇ ਤੱਕ ਬੰਦਿਆ ਨਹੀਂ ਫੜਿਆ ਕੱਲ 4 ਵਜੇ ਦੀ ਗੋਲੀ ਮੱਜੀ ਮੇਰੇ ਪੁੱਤ ਨੂੰ ਕੋਈ ਪੁੱਛ ਕੁੱਛ ਨਹੀਂ ਜੇ ਕਰਨੇ ਲੋਕੋ ਮੈਦਵਾ ਹੀ ਦਿੱਨੀ ਮੇਰਾ ਪੁੱਤ ਮਰ ਗਿਆ ਲਾ ਲਾ ਗਿਆ ਹਰੂ ਤਰਤੀਆ Oh, Sarah. ਤੱਕਰੀ ਕੀਤੀ ਮੁੰਡੇ ਦਾ ਨਾਮ ਕੀ ਸੀ ਹਰਮਨਜੀਤ ਸਿੰਘ ਅੱਜ ਗੱਲ ਕੀ ਹੋਈ ਗੱਲ ਕੋਕ ਵੀ ਨਹੀਂ ਤੁਰ ਤੁਰਾ ਜਾਂਦੇ ਨੇ ਨਾ ਗੋਲੀ ਬਾਹਰਤੀ ਆ ਦਾਦਾ ਤਾਂ ਪਤਾ ਨਹੀਂ ਲੱਗਾ ਪਤਾ ਨਹੀਂ ਲੱਗਾ ਇਹ ਕੀ ਇਹਨਾਂ ਨੂੰ ਕੋ ਦੇਣਾ ਨਹੀਂ ਹੈ ਜੇ ਕੋਈ ਵਹਿ ਨਹੀਂ ਰੋਤਾ ਕੋਈ ਇਹਨਾਂ ਨੇ ਪਾਰਵਾਈ ਨਹੀਂ ਕੀਤੀ ਆ ਮਾਰ ਦੇ ਜਦੋਂ ਇਹ ਸੱਟ ਹੋਈ ਉਹ ਮਾਰ ਕੰਮ ਨਾ ਫੇਰ ਬੰਦਾ ਮਰਦਾ ਵਾ ਕਿਤੇ ਕੋਈ ਬੰਦਾ ਰੱਖ ਨਹੀਂ ਦਿੱਤਾ ਨਹੀਂ ਅਜੇ ਤੱਕ ਕਿੱਥੇ ਕਿੱਧਰ ਰੱਖ ਦੋ ਕਿੱਥੇ ਨਹੀਂ ਨਾ ਗਾਇ ਨਹੀਂ ਕੋਚ ਵਿੱਚ ਪੱਕਾ ਬਣ ਕੇ ਬਹਿ ਕੇ ਘਲੋੜੀ ਆ 4 ਵਜੇ ਰਾਤੀ ਜਾਏ ਜੋ ਆਤ ਹੋ ਗਏ ਦੋਨੋ ਚੋ ਪੈ ਗਿਆ ਕਿਉਂ ਪਾਪ ਕਿਉਂ ਨਹੀਂ ਪੜਿਆ ਅੱਗੇ ਤਿੰਨ ਚਾਰ ਦਰਖਾਸਤ ਦਿੱਤੀਆਂ ਨਾ ਕਿਉਂ ਨਹੀਂ ਉਹਨਾਂ ਨੂੰ ਪੜਿਆ ਉਹ ਕਹਦੇ ਬਾਤ ਇਹਨਾਂ ਨੂੰ ਪੜਨਾ ਚਾਹੀਦਾ ਹੈ ਜੇ ਪੜ ਕੇ ਅੰਦਰ ਜਿੱਤਾਂਗਾ ਕਿਉਂ ਘੋਰ ਵਾਰਨ ਲੈ ਕੇ ਘੁੰਮਦੇ ਹੋ ਦਿਨੇ ਰਾਤ ਵਾਰਨ ਲੈ ਕੇ ਘੁੰਮਦੇ ਫਿਰਦੇ ਹੋ ਹਰ 4 ਵਜੇ ਕਰਿਆ ਜੋ ਵੀ ਨਾ ਮਰਦਾ ਨਾ ਕਿਦੋਂ ਇਹਨਾਂ ਦਾ ਆਪਣਾ ਕੋਈ ਮਲਾਜ਼ਮ ਮਰਦਾ ਦੇਹਤੋਂ ਰਾਤ ਨਹੀਂ ਹੁੰਦੀ ਉਹਦੇ ਰਾਤ ਦੇ ਰਾਤ ਤੱਕ ਜਾ ਬਿੰਦੇ ਆ ਕਰ ਦਿੰਦੇ ਆ ਜੇ ਆਮ ਜਨਤਾ 'ਚ ਕੋਈ ਮਰਦਾ ਤੇ ਕੋਈ ਕਾਰਵਾਈ ਨਹੀਂ ਹੁੰਦੀ ਉਹਦੇ ਦੇਹਤ ਦੇ ਜਿਹਨੂੰ ਮਰਦੇ ਦਾ ਰਿਸ਼ਤਾ ਦਾ ਚੁੱਕਦੇ ਆ ਵਿੱਚ ਮੁੰਡਿਆਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ ਪਤੰਗ ਨੂੰ ਲੈ ਕੇ ਤੋਂ ਉਹਦੇ ਵਿੱਚ ਇਹ ਦੋ ਗਰੁੱਪਸ ਆਪਸ 'ਚ ਲੜ ਪਏ ਸੀ ਔਰ ਉਹਦੇ ਵਿੱਚ ਇਹਨਾਂ ਦੇ ਜਿਹੜਾ ਮੁੰਡਾ ਹੈ ਯੰਗ ਮੁੰਡਾ ਸੀ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਕੀ ਨਾਮ ਮੁੰਡੇ ਦਾ ਹਰਮਨਪ੍ਰੀਤ ਨਾਮ ਹੈ ਜੀ ਮੁੰਡੇ ਦਾ ਐਂਡ ਇਮੀਡੀਏਟਲੀ ਹਰਮਨਜੀਤ ਸਿੰਘ ਨਾਮ ਹੈ ਉਹਦਾ ਮੁੰਡੇ ਦਾ ਐਂਡ ਇਮੀਡੀਏਟਲੀ 올 द पुलिस पार्टी इज रीच्ड ऑन द स्पॉट ਮੈਂ ADCP 3 ACP ইস্ট ਸਾਰੇ SHOਸ ਉੱਥੇ ਹੀ ਸੀ ਫੈਮਲੀ ਨਾਲ ਵੀ ਤੁਸੀਂ ਅਗਰ ਗੱਲ ਕਰੋਗੇ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਸਵੇਰੇ 5 ਵਜੇ ਤੱਕ ਆਪਾਂ ਰੇਡਾਂ ਵੀ ਕੀਤੀਆਂ ਤੇ 5-6 ਸ਼ੱਕੀ ਬੰਦੇ ਵੀ ਆਪਾਂ ਰਾਉਂਡ ਅਪ ਕੀਤੇ ਟੈਕਨੀਕਲ ਐਨਾਲਿਸਿਸ ਕੇ ਥਰੂ ਵੀ ਤੇ ਹਿਊਮਨ ਇੰਟੈਲ ਦੇ ਥਰੂ ਵੀ ਆਪਾਂ ਲੱਗੇ ਹੋਏ ਨੇ ਸਾਰੇ ਤੇ ਵੀ ਆਰ ਵਿਦ ਦਾ ਫੈਮਲੀ ਇਹਨਾਂ ਨੂੰ ਆਪਾਂ ਪੂਰਾ ਸਪੋਰਟ ਕਰ ਰਹੇ ਹਾਂ ਮੈਂ ਆਪੇ ਇੱਥੇ ਥਾਣੇ ਆ ਕੇ ਬੈਠੀ ਹੋਈ ਹਾਂ ਸਵੇਰੇ ਤੋਂ ਹੀ ਤੇ ਪੂਰੀ ਰਾਤ ਵੀ ਆਪਾਂ ਸਵੇਰੇ ਤੱਕ ਰੇਡ ਕਰਦੇ ਪਏ ਸੀਆਈਏ ਦੀ ਟੀਮਾਂ ਵੀ ਇਹਦੇ ਵਿੱਚ ਰੇਡ ਕਰ ਰਹੀਆਂ ਸੋ ਬਹੁਤ ਛੇਤੀ ਆਪਾਂ ਇਹਨਾਂ ਨੂੰ ਫੜ ਲਾਂਗੇ ਜੀ ਮੈਮ ਆਪੋਜ਼ਿਟ ਪਾਰਟੀ ਦੇ ਜੋ ਹੈ ਉਹਨਾਂ ਦੇ ਨਾਮ ਕੋਈ ਵਗੈਰਾ ਦੇਖਿਏ that i cannot disclose ਕਿਉਂਕਿ ਬੰਦੇ ਫੜਨੇ ਹੈ ਅਗਰ ਮੈਂ ਤੁਹਾਨੂੰ ਫੜ ਦੱਸ ਦਾਂਗੀ ਤੇ ਬੰਦੇ ਫਿਰ ਫੜਨ ਚ ਦੇਖੋ